ਫਿਰ ਏਐਸਆਈ ਸਾਹਿਬ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਨਾਲੇ ਆਪਣਾ ਧਮਕੀਆਂ ਦਿੱਤੀਆਂ ਕਿ ਜੇ ਤੂੰ ਕੀ ਨਾਮ ਹੈ ਫਿਰ ਦੁਬਾਰਾ ਤੇਰਾ ਮੈਨੂੰ ਕਾਲ ਆ ਗਿਆ।
ਪਰ ਕੁਛ ਇਹੋ ਜਿਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਦੇ ਕਰਕੇ ਆ ਜਿਹੜਾ ਦੋਸਤੀ ਦਾ ਰਿਸ਼ਤਾ, ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਇਹ ਗਲਤ ਨਹੀਂ ਆਂਦਾ। ਇਹ ਬਿਨਾਂ ਵਜ੍ਹਾ ਨੇ ਆਪਣੇ ਸਿਆਸੀ ਪਾਰਟੀਆਂ ਕੋ ਮੈਨੂੰ ਫੋਨ ਕਰਾਏ ਨੇ, ਠੀਕ ਹੈ ਜੀ।
ਤਾਂ YGTV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ ਸ਼੍ਰੀ AMRITSAR ਦੇ ਵਿੱਚ। ਤਾਂ ਇਸ ਟਾਈਮ ਪਹੁੰਚੇ ਅਸੀਂ ਡਾਕਟਰ ਰੋਹਨ ਮਹਿਰਾ ਜੀ ਦੀ ਕਲੀਨਿਕ, ਜਿਹੜੇ ਕਿ ਇੱਕ ਸੰਸਥਾ ਚਲਾਉਂਦੇ ਆ anti crime and animal protection. ਤਾਂ ਮਸਲਾ ਕੀ ਹੈ, ਉਸ ਤੋਂ ਪਹਿਲਾਂ ਥੋੜਾ ਜਿਹਾ ਚਾਨਣ ਪਾਉਂਦੇ ਹਾਂ। ਇੱਕ AUDIO VIRAL ਹੋ ਰਹੀ ਹੈ, AUDIO ਵੀ ਕੀ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਆਪਣੇ ਚੈਨਲ ਦੇ ਉੱਤੇ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੁਲਿਸ ਦੇ ਉੱਤੇ ਜਿਹੜੇ ਕਿ ਸਵਾਲ ਚੁੱਕੇ ਜਾ ਰਹੇ ਹੋਏ ਡਾਕਟਰ ਰੋਹਨ ਮਹਿਰਾ ਜੀ ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਬੈਠੇ, ਜਿਹੜੇ ਕਿ ਆਪਣੀ ਦਾਸਤਾਨ ਲੈ ਕੇ ਡਾਕਟਰ ਰੋਹਨ ਜੀ ਦੇ ਕੋਲ ਪਹੁੰਚੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਹੈਲੋ,
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹਾਂ ਸਰ ਜੀ, ਅਮ- ਅਮਿਤ ਬੋਲ ਰਿਹਾ ਪ੍ਰੇਮ ਨਗਰ ਕੋਟ ਖਾਲਸਾ ਤੋਂ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਦੇਖ ਲਓ, ਰੱਬ ਨੂੰ ਮੰਨਣ ਵਾਲੇ ਬੰਦੇ ਹੋ ਤੇ ਵੇਖ ਲਓ ਝੂਠ ਬੋਲਿਆ ਜਾ ਰਿਹਾ ਜੇ।
ਹਾਂ।
ਮੈਂ ਕਿਹਾ ਰੱਬ ਨੂੰ ਮੰਨਣ ਵਾਲੇ ਬੰਦੇ ਹੋ, ਝੂਠ ਬੋਲਿਆ ਜਾ ਰਿਹਾ ਸਾਰਾ ਸਾਰਾ।
ਕਿਹੜਾ ਕੀ- ਕੌਣ ਝੂਠ ਬੋਲਦਾ ਪਿਆ?
ਮੈਂ ਇਸ ਇੱਕ ਇੱਕ ਗੱਲ ਸਭ ਝੂਠ ਆ ਰਹੀ ਹੈ ਹੁਣ। ਤੁਸੀਂ ਕਹਿ ਰਹੇ ਤੁਸੀਂ ਕਹਿ ਤੁਸੀਂ ਕਹਿ ਰਹੇ ਹੋ ਮੈਂ ਮੌਕਾ ਵੇਖ ਆਇਆ ਵਾਂ, ਤੁਸੀਂ ਆਏ ਨਹੀਂ ਉੱਥੇ।
ਕੀ ਬਦਲ ਕੀ ਕੀ ਦੱਸ? ਮੈਂ ਕਿਸੇ ਭੈਣ ਆ ਵੇਖ ਵੇਖ ਆਇਆ ਸੀ ਮੈਂ ਭੈਣ ਤੈਨੂੰ ਕਿਹਨੇ ਕਿਹਾ ਈ ਓ?
ਤੁਹਾਡੇ ਐਸਐਚਓ ਸਾਹਿਬ ਕਹਿਣ ਡੇ ਆ।
ਮੇਰੀ ਇੱਕ ਗੱਲ ਸੁਣ ਲੈ, ਮੇਰੀ ਦੁਬਾਰਾ ਤੇਰਾ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ। ਤੈਨੂੰ ਮੈਂ ਸਿੱਧੀ ਗੱਲ ਦੱਸ ਦਿਆਂ, ਕਾਰਪੋਰੇਸ਼ਨ ਦਾ ਕੰਮ ਜੇ, ਕਾਰਪੋਰੇਸ਼ਨ ਜਾ ਕੇ ਦਰਖਾਸਤ ਦੇ। ਤੈਨੂੰ ਮੈਂ ਸਿੱਧੀ ਗੱਲ ਦੱਸ ਦਿਆਂ, ਤੇਰਾ ਮੈਨੂੰ ਦੁਬਾਰਾ ਫੋਨ ਆ ਗਿਆ ਨਾ ਫੇਰ ਵੇਖ ਲਈ।
ਹਾਂਜੀ, ਮੇਰਾ ਨਾਮ ਅਮਿਤ ਕੁਮਾਰ ਜੀ, ਮੇਰਾ ਮੈਂ ਕੋਟ ਖਾਲਸਾ ਪ੍ਰੇਮ ਨਗਰ ਦਾ ਰਹਿਣ ਵਾਲਾ ਅਤੇ ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੇਰਾ ਇੱਕ ਗੁਆਂਢੀਆਂ ਵੱਲੋਂ ਸਾਡੀ ਕਲੋਨੀ ਦਾ ਅਤੇ ਮੇਰੇ ਘਰ ਦੇ ਫਰੰਟ ਦਾ ਕਾਫੀ ਨੁਕਸਾਨ ਕੀਤਾ ਗਿਆ ਸੀ, ਜਿਸ ਸੰਬੰਧ ਵਿੱਚ ਉਸ ਟਾਈਮ ਮੈਂ ਪੀ ਸੀ ਆਰ 'ਤੇ ਵੀ ਕੰਪਲੇਂਟ ਕੀਤੀ ਸੀ ਅਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਤੁਹਾਡਾ ਜੋ ਵੀ ਰਿਪੇਅਰ ਦਾ ਕੰਮ ਕਰਵਾ ਦਾਂਗੇ। ਅਤੇ ਕੋਈ ਮਹੀਨਾ ਬੀਤ ਜਾਣ ਬਾਅਦ ਅਤੇ ਇਸ ਬਾਰੇ ਮੈਂ ਉਹਨਾਂ ਨੂੰ ਫਿਰ ਕਿਹਾ, ਪਰ ਉਹਨਾਂ ਨੇ ਕਰਾਉਣ ਤੋਂ ਮਨ੍ਹਾ ਕਰਤਾ ਕਿ ਜਾਓ, ਜਿਹਦੇ ਕੋਲ ਮਰਜ਼ੀ ਜਾਣਾ ਕਰਵਾ ਲਓ। ਫਿਰ ਮੈਂ ਨੇੜਲੇ ਕੋਟ ਖਾਲਸਾ ਚੌਂਕੀ ਸੰਪਰਕ ਕੀਤਾ ਅਤੇ ਉੱਥੇ ਮੈਂ ਆਪਣੀ ਦਰਖਾਸਤ ਦਿੱਤੀ, ਜੋ ਕਿ ਕੀ ਨਾਮ ਹੈ ਪਹਿਲਾਂ ਤਾਂ ਉਹਨਾਂ ਨੇ ਲੈਣ ਤੋਂ ਮਨ੍ਹਾ ਕਰਤੀ ਕਿ ਜਿਹੜਾ ਤੁਸੀਂ ਸੀ ਪੀ ਸਾਹਿਬ ਕੋਲ ਜਾਣਾ ਚੱਲ ਜਾਓ ਅਤੇ ਕੀ ਨਾਮ ਹੈ ਫਿਰ ਦਰਖਾਸਤ ਮੇਰੇ ਕੋਲ ਹੀ ਵਾਪਸ ਆਉਣੀ ਹੈ। ਫਿਰ ਉਸ ਤੋਂ ਬਾਅਦ ਮੈਂ ਜੀ ਕੀ ਨਾਮ ਹੈ ਉਹਨਾਂ ਨੂੰ ਕਿਹਾ ਕਿ ਇਹ ਦਰਖਾਸਤ ਤੁਸੀਂ, ਉਹਨਾਂ ਨੇ ਫਿਰ ਡਾਇਰੀ ਨੰਬਰ ਤੋਂ ਬਿਨਾਂ ਹੀ ਮੇਰੀ ਦਰਖਾਸਤ ਆਪਣੇ ਕੋਲ ਐਕਸੈਪਟ ਕਰ ਲਈ। ਫਿਰ ਉਹਨਾਂ ਨੇ ਦੋ ਦਿਨ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਸੋਸ਼ਲ ਮੀਡੀਆ ਰਾਹੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਕਿ ਇਹ ਮੇਰੇ ਨਾਲ ਮੇਰੇ ਨਾਲ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਉੱਚ ਅਧਿਕਾਰੀਆਂ ਨੇ ਫਿਰ S H O Sushil sir ਨੂੰ ਕਿਹਾ ਕਿ ਮੈਨੂੰ ਫੋਨ ਕੀਤਾ ਕਿ ਕੀ ਨਾਮ ਹੈ ਤੁਸੀਂ ਇਹਦੀ ਤੁਹਾਡੀ ਕੰਪਲੇਂਟ ਆਈ ਹੈ WhatsApp ਰਾਹੀਂ ਅਤੇ ਇਹਦਾ ਕੀ ਹੱਲ ਹੋਇਆ? ਅਤੇ ਮੈਂ ਕਿਹਾ ਜੀ ਇਹ ਇੱਕ ਦੋ ਦਿਨ ਦੋ ਤਿੰਨ ਦਿਨ ਹੋ ਗਏ ਨੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਏਐਸਆਈ ਦਲਜੀਤ ਸਰ ਮੌਕਾ ਦੇਖਣ ਆਏ ਨੇ। ਅਤੇ ਮੈਂ ਫਿਰ ਉਹਨਾਂ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਦੇਖ ਜਾਂਦੇ। ਫਿਰ ਮੈਂ ਕਿਸੇ ਮੋਹਤਬਰ ਬੰਦਿਆਂ ਤੋਂ ਉਹਨਾਂ ਨੂੰ ਫੋਨ ਵੀ ਕਰਵਾਇਆ ਅਤੇ ਉਹਨਾਂ ਨੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਕੀ ਨਾਮ ਹੈ ਏਐਸਆਈ ਸਾਹਿਬ ਮੌਕਾ ਦੇਖ ਗਏ ਨੇ। ਅਤੇ ਤਰੀਕ ਅਠਾਈ ਤਰੀਕ ਨੂੰ, ਇਹ ਗੱਲ ਚੌਵੀ ਤਰੀਕ ਦੀ ਹੈ, ਅਠਾਈ ਫਰਵਰੀ ਨੂੰ ਮੈਂ ਫਿਰ ਆਪਣਾ ਏਐਸਆਈ ਸਾਹਿਬ ਦਲਜੀਤ ਸਰ ਨੂੰ ਮੌਕਾ ਫੋਨ ਕੀਤਾ ਕਿ ਸਰ ਜੀ ਤੁਸੀਂ ਇਹ ਬਾਰ ਬਾਰ ਝੂਠ ਕਿਉਂ ਬੋਲ ਰਹੇ ਹੋ ਕਿ ਇਹ ਕਰਵਾਉਣਾ ਨਹੀਂ ਚਾਹ ਰਹੇ ਜਾਂ ਇਹਨਾਂ ਨੇ ਕੀ ਨਾਮ ਹੈ ਮੈਂ ਮੌਕਾ ਦੇਖ ਆਇਆ ਵਾਂ ਜਾਂ ਇਹ ਕੀ ਨਾਮ ਹੈ ਆਉਂਦੇ ਨਹੀਂ ਹੈ। ਅਤੇ ਫਿਰ ਏਐਸਆਈ ਸਾਹਿਬ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਨਾਲੇ ਆਪਣਾ ਧਮਕੀਆਂ ਦਿੱਤੀਆਂ ਕਿ ਜੇ ਤੂੰ ਕੀ ਨਾਮ ਹੈ ਫਿਰ ਦੁਬਾਰਾ ਤੇਰਾ ਮੈਨੂੰ ਕਾਲ ਆ ਗਿਆ ਨਾ ਤਾਂ ਆਪਣਾ ਹਿਸਾਬ ਲਾ ਲਈ। ਅਤੇ ਮੈਨੂੰ ਜੀ ਖਤਰਾ ਵੀ ਇਹਨਾਂ ਤੋਂ ਕਿ ਇਹ ਕੁਛ ਵੀ ਮੇਰੇ ਨਾਲ ਗਲਤ ਕਰ ਸਕਦੇ ਨੇ, ਕਿਸੇ ਵੀ ਥਰੂ ਜਾਂ ਕੀ ਨਾਮ ਹੈ ਦੂਜੀ ਪਾਰਟੀ ਦੇ ਥਰੂ ਮੇਰੇ ਨਾਲ ਕੁਛ ਵੀ ਇੱਥੇ ਹਮਲਾ ਕਰਵਾ ਸਕਦੇ ਨੇ ਅਤੇ ਜਾਂ ਖੁਦ ਵੀ ਕੁਛ ਨਾ ਕੁਛ ਕਰ ਸਕਦੇ ਨੇ। ਮੈਨੂੰ ਇਨਸਾਫ ਦਿਵਾਇਆ ਜਾਵੇ। ਦੇ ਚੁੱਕਿਆ ਜੀ, ਦੋ ਦਿਨ ਪਹਿਲਾਂ ਦੇ ਚੁੱਕਿਆ, ਅੱਜ ਤੀਜਾ ਦਿਨ ਹੈ, ਹਜੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਫੋਨ ਨਹੀਂ ਆਇਆ, ਕੋਈ ਕੁਛ ਨਹੀਂ ਹੋਇਆ ਜੀ।
ਤਾਂ ਕੀ ਕਾਰਨ ਲੱਗਦਾ ਹੈ ਕਿ ਤੁਹਾਨੂੰ ਇੱਕ ਏਐਸਆਈ ਵੱਲੋਂ ਇਸ ਤਰ੍ਹਾਂ ਜਿਹੜੀ ਬਦ- ਅ, ਸ਼ਬਦਾਵਲੀ ਵਰਤੀ ਗਈ ਹੈ ਕਿ ਜਿਹੜੀ ਤੁਸੀਂ ਕੰਪਲੇਂਟ ਵੀ ਤੁਸੀਂ ਕੀਤੀ ਹੈ, ਉਲਟਾ ਤੁਹਾਨੂੰ ਹੀ ਇਹ ਦੁਬਾ- ਸ਼ਬਦਾਵਲੀ ਗਲਤ ਵਰਤੀ ਜਾ ਰਹੀ ਹੈ?
ਇਹ ਜੀ ਕੀ ਨਾਮ ਹੈ ਮੈਂ ਕਾਰਨ ਜਾਂ ਤਾਂ ਕੋਈ ਪਰਸਨਲ ਉਹਨਾਂ ਦਾ ਕੋਈ ਰਿਲੇਸ਼ਨ ਹੈ ਜਾਂ ਕੋਈ ਪੈਸੇ ਦਾ ਕੋਈ ਹੈ, ਤਾਂ ਹੀ ਕਰਕੇ ਕੋਈ ਦਬਾਅ ਵੀ ਹੋ ਸਕਦਾ ਵਾ ਉਹਨਾਂ 'ਤੇ ਕਿ ਜਿਹੜਾ ਉਹ ਕਾਰਵਾਈ ਕਰਨ 'ਚ ਢਿੱਲ ਅਤੇ ਦੇਰੀ ਵਰਤ ਰਹੇ ਨੇ ਜਾਂ ਇਸ ਮੈਟਰ ਤੋਂ ਹੱਥ ਝਾੜ ਰਹੇ ਨੇ। ਇਸ ਬਾਰੇ ਮੈਂ ਰਿਕਾਰਡਿੰਗ ਵੀ ਕੀ ਨਾਮ ਹੈ ਸਭ ਆਪਣੇ ਉੱਚ ਅਧਿਕਾਰੀਆਂ ਨੂੰ ਸਭ ਨੂੰ ਸ਼ੇਅਰ ਕਰ ਵੀ ਚੁੱਕਿਆ ਵਾਂ, ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕੀ ਲੱਗ
ਇਹ ਫਿਰ ਥਾਣੇ ਜਾਣ ਨੂੰ ਦਿਲ ਹੀ ਨਹੀਂ ਕਰਦਾ ਕਿ ਥਾਣੇ ਫਿਰ ਜਾਣਾ ਹੀ ਕਿਉਂ ਹੈ ਜੇ ਕੀ ਨਾਮ ਹੈ ਜੇ ਇੰਨੇ ਹੀ ਕੀ ਨਾਮ ਹੈ ਤਕਲੀਫਾਂ ਜਾਂ ਇੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਹਰ ਕਿਸੇ ਦਾ ਆਪਣਾ ਨੋਰਮਲ ਜੀਵਨ ਹੈਗਾ ਵਾ, ਹਰ ਕਿਸੇ ਨੇ ਆਪਣੇ ਕੰਮ ਕਾਰ ਵੀ ਵੇਖਣੇ ਹੁੰਦੇ ਆ, ਆਪਣੇ ਰੋਜੀ ਰੋਟੀ ਵੀ ਕਮਾਉਣੀ ਹੁੰਦੀ ਹੈ, ਪਰ ਇਸ ਤਰੀਕੇ ਦੇ ਕੰਮ ਫਿਰ ਚੰਗੇ ਨਹੀਂ ਲੱਗਦੇ। ਫਿਰ ਕੀ ਨਾਮ ਹੈ ਇਹੀ ਜੇ ਚੱਲਦਾ ਰਿਹਾ ਤੇ ਇਨਸਾਫ ਦੀ ਇਹੀ ਮੰਗ ਹੈ ਜੀ ਕਿ ਨਾਮ ਹੈ ਦਲਜੀਤ ਸਿੰਘ ਦਲਜੀਤ ਏਐਸਆਈ ਦਲਜੀਤ ਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਇਨਸਾਫ?
ਪਲੱਸ ਜੀ ਮੇਰਾ ਜੋ ਵੀ ਨੁਕਸਾਨ ਹੈਗਾ ਵਾ ਉਹ ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ, ਮੇਰਾ ਠੀਕ ਕਰਵਾ ਕੇ ਦੇ ਦਿਓ, ਤਾਂ ਕਿ ਜਿਹੜਾ ਮੈਨੂੰ ਆਪਣੇ ਘਰ ਦੇ ਅੰਦਰ ਜਾਣ 'ਚ ਜਾਂ ਬਾਹਰ ਆਉਣ 'ਚ ਪਰੇਸ਼ਾਨੀ ਹੋ ਰਹੀ ਹੈ ਜਾਂ ਜੋ ਵੀ ਚੀਜ਼ ਹੋ ਰਹੀ ਹੈ ਉਹ ਕੀ ਨਾਮ ਹੈ ਮੈਨੂੰ ਪਰੇਸ਼ਾਨੀ ਮੇਰੀ ਦੂਰ ਹੋ ਜਾਵੇ। ਮੇਰੇ ਤਾਂ ਮੇਰਾ ਤਾਂ ਹੋਰ ਕੋਈ ਉਹਨਾਂ ਨੂੰ ਹੈਗਾ ਹੀ ਨਹੀਂ ਸੀ ਮੈਟਰ, ਪਰ ਮੈਟਰ ਜਿਹੜਾ ਹੈਗਾ ਵਾ ਕੀ ਨਾਮ ਹੈ ਸੀਨੀਅਰ ਅਫਸਰਾਂ ਹੀ ਦਬਾਅ ਬਣਾ ਕੇ ਜਾਂ ਧਮਕੀਆਂ ਦੇ ਕੇ ਜੋ ਵੀ ਹੈ ਉਹ ਸੀ ਉਹ ਮੈਟਰ ਨੂੰ ਵਧਾਇਆ ਹੀ ਜਾ ਰਿਹਾ ਵਾ। ਉਹ ਮੈਟਰ ਜਿਹੜਾ ਕਿ ਛੋਟਾ ਜਿਹਾ ਮੈਟਰ ਸੀ ਉਸ ਨੂੰ ਕੀ ਨਾਮ ਹੈ ਅਫਸਰਾਂ ਨੇ ਦਬਕੇ ਮਾਰ ਕੇ ਜਾਂ ਕੁਛ ਕਹਿ ਕੇ ਕੀ ਨਾਮ ਹੈ ਮੇਰੇ 'ਤੇ ਦਬਾਅ ਵੀ ਬਣਾਇਆ ਵਾ ਸ਼ੁਰੂ ਤੋਂ ਜੀ।
ਮੇਰਾ ਨਾਮ doctor Rohan Mehra, chairman anti crime animal protection ਤੋਂ। ਸਾਡੇ ਕੋਲ ਅਮਿਤ ਕੁਮਾਰ ਜੀ ਆਏ ਨੇ ਤੇ ਬਹੁਤ ਹੀ ਜਿਹੜਾ ਗੰਭੀਰ ਵਿਸ਼ਾ ਜਿਹੜਾ ਵਾ, AMRITSAR ਦੇ ਵਿੱਚ ਪੰਜਾਬ ਪੁਲਿਸ ਤੇ ਲੋਕਾਂ ਦੇ ਵਿੱਚ ਇੱਕ ਦੋਸਤੀ ਦਾ ਰਿਸ਼ਤਾ ਜਿਹੜਾ ਬਣ ਚੁੱਕਾ ਹੋਇਆ। ਕਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਵੀ ਸੀਪੀ ਸਾਹਿਬ AMRITSAR ਦੇ ਲੋਕਾਂ ਦੇ ਨਾਲ ਮਿਲ ਕੇ ਜਿਹੜੇ ਭ੍ਰਿਸ਼ਟ ਲੋਕ ਨੇ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਤੇ ਕਿੱਦਾਂ ਨੱਥ ਪਾਈ ਜਾ ਰਹੀ ਹੈ। ਡੀਸੀਪੀ ਲਾਅ ਐਂਡ ਆਰਡਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਗੈਂਗਸਟਰਸ ਦਾ ਐਨਕਾਊਂਟਰ ਕਰ ਰਹੇ ਨੇ। ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਹੈ ਪੰਜਾਬ ਪੁਲਿਸ ਦਾ। ਪਰ ਕੁਝ ਇਹੋ ਜਿਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਦੇ ਕਰਕੇ ਆ ਜਿਹੜਾ ਦੋਸਤੀ ਦਾ ਰਿਸ਼ਤਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਸੇ ਤਰੀਕੇ ਦੇ ਨਾਲ ਸਾਡੇ ਕੋਲ ਅਮਿਤ ਕੁਮਾਰ ਜੀ ਆਏ ਸੀ, ਜਿਨ੍ਹਾਂ ਨੂੰ ਇੱਕ ਏਐਸਆਈ ਦਲਜੀਤ ਸਿੰਘ ਨੇ, ਕੋਟ ਖਾਲਸਾ ਚੌਂਕੀ ਜਿਹੜੇ ਲੱਗੇ ਨੇ, ਉਹਨਾਂ ਨੇ ਇਸ ਤਰੀਕੇ ਦੀਆਂ ਜਿਹੜੀਆਂ ਗਲਤ ਸ਼ਬਦਾਵਲੀ ਜਿਹੜੀ ਅਸੀਂ ਸੋਸ਼ਲ ਮੀਡੀਆ ਤੇ ਦੱਸ ਵੀ ਨਹੀਂ ਸਕਦੇ, AUDIO ਜਿਹੜੀ ਹੈ ਸੀਪੀ ਸਾਹਿਬ ਨੂੰ ਦੇ ਦਿੱਤੀ ਗਈ ਹੈ। ਬਾਕੀ ਹੋਰ ਵੀ ਅਸੀਂ ਉੱਚ ਅਧਿਕਾਰੀਆਂ ਤੱਕ ਉਹ AUDIO ਪਹੁੰਚਾਵਾਂਗੇ ਵੀ ਇਹੋ ਜਿਹੇ ਜਿਹੜੇ ਕਰਪਟ ਆਫੀਸਰਸ ਨੇ, ਉਹਨਾਂ ਤੇ ਜਿਹੜੀ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਜਿਹੜਾ ਪਬਲਿਕ ਰਿਲੇਸ਼ਨ ਹੈ, ਫਰੈਂਡਲੀ ਰਿਲੇਸ਼ਨ ਹੈ ਇੱਕ ਪੰਜਾਬ ਪੁਲਿਸ ਦਾ, ਲੋਕ ਅੱਜ ਕੱਲ੍ਹ ਇੱਕ ਦੋਸਤ ਦੇ ਤਰੀਕੇ ਦੇ ਨਾਲ ਪੁਲਿਸ ਨੂੰ ਡੀਲ ਕਰਦੇ ਨੇ ਤੇ ਅੱਛਾ ਮਹਿਸੂਸ ਕਰਦੇ ਨੇ ਕਿ ਅਸੀਂ ਉਹਨਾਂ ਕੋਲ ਆਪਣੀ ਪ੍ਰੋਬਲਮ ਲੈ ਕੇ ਜਾਈਏ ਤੇ ਸਾਡਾ ਜਿਹੜਾ ਹੱਲ ਕੀਤਾ ਜਾਏ। ਇਹਨਾਂ ਦਾ ਬਹੁਤ ਹੀ ਛੋਟਾ ਜਿਹਾ ਮਸਲਾ ਸੀ ਇੱਕ ਗੁਆਂਢੀਆਂ ਦੇ ਨਾਲ, ਜਿਸ ਨੂੰ ਲੈ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਸ ਤੋਂ ਬਾਅਦ ਡਰਾਇਆ ਧਮਕਾਇਆ ਗਿਆ। ਅਸੀਂ ਸੀਪੀ ਸਾਹਿਬ ਨੂੰ ਇੱਕੋ ਹੀ ਮੰਗ ਕਰਦੇ ਹਾਂ ਕਿ ਅਗਰ ਲੋਕਾਂ ਦੇ ਵਿੱਚ ਪੰਜਾਬ ਪੁਲਿਸ ਇਸ ਤਰੀਕੇ ਦਾ ਡਰ ਤੇ ਖੌਫ ਬਿਠਾਏਗੀ ਤੇ ਕੋਈ ਵੀ ਜਿਹੜਾ ਆਮ ਨਾਗਰਿਕ ਹੈ ਥਾਣੇ ਜਾਣ ਤੋਂ ਡਰੇਗਾ, ਉਹਦੇ ਨਾਲ ਨਾਲ ਈਵਨ ਕਿ ਗੱਲ ਕਰਨ ਤੋਂ ਵੀ ਡਰੇਗਾ, ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕੀਤੀ ਗਈ ਹੈ। ਅਸੀਂ ਮੰਗ ਕਰਦੇ ਹਾਂ, ਅਸੀਂ ਇਸ ਪਰਿਵਾਰ ਦੇ ਨਾਲ ਆ ਵੀ ਜਲਦੀ ਤੋਂ ਜਲਦੀ ਜਿਹੜਾ ਐਕਸ਼ਨ ਜਿਹੜਾ ਉਸ ਪੁਲਿਸ ਅਫਸਰ ਤੇ ਲਿੱਤਾ ਜਾਏ, ਤਾਂ ਕਿ ਬਾਕੀ ਪੁਲਿਸ ਮੁਲਾਜ਼ਮਾਂ ਨੂੰ ਵੀ ਜਿਹੜੀ ਅਕਲ ਆ ਸਕੇ, ਜਿਹੜੇ ਇਸ ਤਰੀਕੇ ਦੇ ਨਾਲ ਕਰਪਸ਼ਨ ਜਿਹੜੀ ਕਰ ਰਹੇ ਨੇ, ਜਿਹੜੇ ਇਸ ਤਰੀਕੇ ਦੇ ਨਾਲ ਗਲਤ ਭਾਸ਼ਾ ਦਾ ਇਸਤੇਮਾਲ ਕਰ ਰਹੇ ਨੇ। ਬਹੁਤ ਹੀ ਮੰਦਭਾਗੀ ਗੱਲ।
ਹੈਗੀ ਲੋਕਾਂ ਦੇ ਲਈ ਪੁਲਿਸ ਹੈਗੀ, ਪਰ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਦੇ ਖਿਲਾਫ ਹੀ ਖਲੋਗੀ?
ਅ, ਬਿਲਕੁਲ ਸਰ, ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਰਿਕਾਰਡਿੰਗ ਸੁਣੀ ਹੈ ਵੀ ਇੱਕ ਮਾਂ ਭੈਣ ਦੀਆਂ ਗਾਲਾਂ ਕੋਈ ਏਐਸਆਈ ਕੱਢ ਜੇ ਕਿਸੇ ਬੰਦੇ ਨੂੰ ਤੇ ਦੁਬਾਰਾ ਕਿਸੇ ਆਮ ਬੰਦੇ ਦੀ ਜ਼ਰੂਰਤ ਨਹੀਂ ਪੈਂਦੀ ਕਿ ਦੁਬਾਰਾ ਉਸ ਨੰਬਰ ਤੇ ਕਾਲ ਕਰ ਜੇ ਜਾਂ ਐਸਓ ਸਾਹਿਬ ਨੂੰ ਫੋਨ ਕਰ ਜੇ ਜਾਂ ਪੁਲਿਸ ਅਧਿਕਾਰੀ ਤੱਕ ਪਹੁੰਚ ਪਹੁੰਚ ਕਰ ਜੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਬਹੁਤ ਹੀ ਦੁੱਖ ਲੱਗਾ AUDIO ਸੁਣ ਕੇ। ਅਸੀਂ ਸੀਪੀ ਸਾਹਿਬ ਨੂੰ ਕਹਾਂਗੇ ਕਿ ਸਾਡੇ ਬਹੁਤ ਪੁਰਾਣੇ, ਜਦੋਂ ਦਾ ਅਸੀਂ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ, ਪੁਲਿਸ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਹਰ ਵਾਰੀ ਡੀਲ ਕੀਤਾ।
ਲੇਕਿਨ ਅਸੀਂ ਚਾਹੁੰਦੇ ਹਾਂ ਵੀ ਆਮ ਪਬਲਿਕ ਵੀ ਸਾਡੇ ਵਾਂਗਰ ਹੋ ਜੇ ਪੁਲਿਸ ਦੇ ਨਾਲ, ਹਰ ਬੰਦੇ ਨੂੰ ਕਿਸੇ ਨੂੰ ਡਰ ਡਰ ਨਾ ਲੱਗੇ ਵੀ ਪੁਲਿਸ ਤੱਕ ਅਪਰੋਚ ਕਰਨ ਦਾ, ਆਪਣਾ ਇਨਸਾਫ ਲੈਣ ਵਾਸਤੇ। ਅਸੀਂ ਉਮੀਦ ਕਰਦੇ ਹਾਂ ਬਹੁਤ ਹੀ ਜਲਦੀ ਜਿਹੜਾ ਇਹ ਏਐਸਆਈ ਦਲਜੀਤ ਸਿੰਘ ਹੈ, ਇਹਨਾਂ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ ਪੁਲਿਸ ਪ੍ਰਸ਼ਾਸਨ ਵੱਲੋਂ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜੋ ਵੀ ਪ੍ਰੋਬਲਮ ਹੈ ਆਪਣੀ ਗੁਆਂਢੀਆਂ ਦੇ ਨਾਲ, ਉਹ ਵੀ ਜਿਹੜੀ ਜਲਦੀ ਸੋਲਵ ਕੀਤੀ ਜਾਏ ਤੇ ਉੱਥੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੇ।
ਠੀਕ ਹੈ। ਹਾਂਜੀ, ਇੱਕ ਮਾਮਲਾ ਆਇਆ ਸੀ ਜਿਸ ਦੇ ਵਿੱਚ ਅ, ਉਹਨਾਂ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਰਾਹੀਂ ਕਿ ਤੁਸੀਂ ਕੋਈ ਉਹਨਾਂ ਨੂੰ ਫੋਨ ਤੇ ਗਾਲਾਂ ਗੂਲਾਂ ਕੱਢੀਆਂ।
ਹਾਂ, ਮੈਟਰ ਆਇਆ ਸੀ ਇੱਕ ਤੋਂ ਪ੍ਰੇਮ ਨਗਰ ਤੋਂ, ਗਲੀ ਦਾ ਮੈਟਰ ਸੀ ਤੇ ਦੋਵਾਂ ਧਿਰਾਂ ਨੂੰ ਬੁਲਾਇਆ ਸੀ ਤੇ ਜਿਹੜੀ ਮਦਈ ਪਾਰਟੀ ਹੈ, ਜਿਹਨੇ ਦਰਖਾਸਤ ਕਰਤਾ ਆ, ਉਹਦੀ ਉਹ ਦੂਜੀ ਪਾਰਟੀ ਨੇ ਤਿੰਨ ਚਾਰ ਵਾਰੀ ਮਿਸਤਰੀ ਵੀ ਭੇਜੇ ਨੇ ਕਿ ਜੋ ਵੀ ਤੇਰਾ ਨੁਕਸਾਨ ਹੋਇਆ ਜੀ ਆ ਕੇ ਠੀਕ ਕਰ ਦਿੰਦੇ ਆ। ਪਰ ਜਿਹੜਾ ਇਹ ਆਦਮੀ ਹੈ, ਇਹ ਕਿਸੇ ਗੱਲ ਤੇ ਨਹੀਂ ਆਉਂਦਾ। ਇਹ ਬਿਨਾਂ ਵਜ੍ਹਾ ਨੇ ਆਪਣੇ ਸਿਆਸੀ ਪਾਰਟੀ ਨੇ ਮੈਨੂੰ ਫੋਨ ਕਰਾਏ ਨੇ, ਠੀਕ ਹੈ ਜੀ। ਮੈਂ ਫਿਰ ਵੀ ਤਿੰਨ ਵਾਰੀ ਮਿਸਤਰੀ ਭੇਜੇ, ਉਹ ਮਦਈ ਉਦੋਂ ਦੂਜੀ ਪਾਰਟੀ ਨੂੰ ਕਹਿ ਕੇ ਤੁਸੀਂ ਜਗ੍ਹਾ ਠੀਕ ਕਰਾਓ ਜਾ ਕੇ। ਪਰ ਇਹ ਬੰਦਾ ਜਾਣ ਬੁੱਝ ਕੇ ਹਰਾਸਮੈਂਟ ਕਰਦਾ। ਇਹ ਝੂਠੀਆਂ ਜੀਆਂ, ਇਹ ਵਰਲਡ 'ਚ ਝੂਠੀਆਂ ਦਰਖਾਸਤਾਂ ਦੇ ਰਿਹਾ ਤੇ ਮੈਨੂੰ ਵੀ ਇੱਕ ਦੋ ਵਰਡ ਗਲਤ ਬੋਲੇ ਸੀ, ਹੈਂ, ਇੱਕ ਦੋ ਵਰਡ ਮੈਨੂੰ ਗਲਤ ਬੋਲ ਕੇ ਬੋਲਿਆ ਸੀ ਤੇ ਫੇਰ ਕਰਕੇ ਇਹਨਾਂ ਕਿ ਚਲੋ ਤੁਸੀਂ ਜਾ ਕੇ ਆਪਣੇ ਫੈਸਲਾ ਕਰੋ ਜਾ ਕੇ, ਦੋਵਾਂ ਧਿਰਾਂ ਨੂੰ ਕਹਿ ਤਾ ਸੀ।
ਕੀ ਲੱਗਦਾ, ਇੱਕ ਤਾਂ ਅ, ਲੋਕ ਜਦੋਂ ਤੁਹਾਡੇ ਕੋਲ ਕੋਈ ਸ਼ਿਕਾਇਤ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਸਿਆਸੀ ਦਬਾਅ ਵੀ ਪਾਇਆ ਜਾਂਦਾ ਹੈ, ਫਿਰ ਕਿਤੇ ਨਾ ਕਿਤੇ ਅ, ਤੁਸੀਂ ਵੀ ਮਜਬੂਰ ਹੋ ਜਾਂਦੇ ਹੋ।
ਪਾਇਆ ਪਾਇਆ ਜਾਂਦਾ ਬਹੁਤ ਜ਼ਿਆਦਾ। ਹੂੰ। ਮੈਂ ਕਿਹਾ ਹੋਈ ਹੋਣੀ ਬੰਦਾ ਜੀ, ਕੀ ਕਰੀਏ ਫਿਰ? ਤੇ ਫਿਰ ਵੀ ਇਹਦੀ ਹੈਲਪ ਬੜੀ ਕੀਤੀ ਵੀ ਜਾਣ ਬੁੱਝ ਕੇ ਹਰਾਸਮੈਂਟ ਕਰਦਾ ਪਿਆ ਬੰਦਾ ਇਹ।
ਠੀਕ ਹੈ।
ਕੋਈ ਗੱਲ।
ਪੂਰੀ ਖਬਰ ਜਿਹੜੀ ਅਸੀਂ ਤੁਹਾਨੂੰ ਆਪਣੇ YGTV channel ਤੇ ਦਿਖਾਈ ਹੈ, ਕਿਤੇ ਨਾ ਕਿਤੇ ਲੋਕ ਇਨਸਾਫ ਲੈਣ ਦੇ ਲਈ ਖਾਕੀ ਵਰਦੀ ਕੋਲ ਜਾਂਦੇ, ਪਰ ਖਾਕੀ ਵਰਦੀ ਦਾ ਜਿਹੜਾ ਰੂਪ ਦਿਖਾਇਆ ਜਾਂਦਾ ਵਾ ਉਹ ਤੁਸੀਂ AUDIO 'ਚ ਵੀ ਸੁਣਿਆ ਔਰ ਉਸ ਪਰਿਵਾਰ ਦੀ ਦਾਸਤਾਂ ਵੀ ਸੁਣਿਆ ਕਿ ਇਨਸਾਫ ਲੈਣ ਦੇ ਲਈ ਜਦੋਂ ਪੁਲਿਸ ਪ੍ਰਸ਼ਾਸਨ ਹੀ ਜਿਹੜਾ ਵਾ ਕਿ ਇਸ ਤਰ੍ਹਾਂ ਦੀ ਗਲਤ ਸ਼ਬਦਾਵਲੀ ਯੂਜ਼ ਕਰਦਾ ਤਾਂ ਫਿਰ ਜਾਵੇ ਤੇ ਜਾਵੇ ਕਿੱਥੇ? ਕੈਮਰਾਮੈਨ ਸੰਜੀਵ ਮਹਿਰਾ ਦੇ ਨਾਲ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।
ਫਿਰ।